D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। colonel bath ਮਾਮਲੇ ਨੂੰ ਲੈ ਕੇ inspector roni ਵੱਲੋਂ ਹਾਈ Court ਦਾ ਰੁਖ ਕੀਤਾ ਗਿਆ ਸੀ ਵੀ ਸਾਨੂੰ ਜ਼ਮਾਨਤ ਦੇ ਦਿੱਤੀ ਜਾਵੇ, ਪਰ ਅਦਾਲਤ ਵੱਲੋਂ ਕਿਹਾ ਗਿਆ ਸੀ ਵੀ ਤੁਸੀਂ ਹੇਠਲੀ ਅਦਾਲਤ ਦੇ ਵਿੱਚ ਜਾਓ। ਪਰ ਅੱਜ ਹੇਠਲੀ ਅਦਾਲਤ ਦੇ ਵਿੱਚ ਸੁਣਵਾਈ ਹੋਈ ਹੈ, ਪਰ ਉਹ ਪਟੀਸ਼ਨ ਅੱਜ ਖਾਰਜ ਕਰ ਦਿੱਤੀ ਗਈ ਹੈ। ਇਸ ਨੂੰ ਲੈ ਕੇ colonel bath ਦੀ ਪਤਨੀ ਦਾ ਬਿਆਨ ਸਾਹਮਣੇ ਆਇਆ, ਤੁਹਾਨੂੰ ਪਹਿਲਾਂ ਉਹ ਸੁਣਾਉਂਦੇ ਹਾਂ।
ਜੀ, ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਹੀ ਹੈ, ਜਦੋਂ ਹਾਈ Court ਤੇ ਵੀ, it is only judiciary ਵਿੱਚ ਜੋ ਜੁਡੀਸ਼ਰੀ ਹੈ, ਉਹੀਓ ਹੀ ਇਨਸਾਨ ਨੂੰ ਜਿਹੜਾ ਹੈ ਸਫਲਤਾ ਮਿਲਦੀ ਹੈ। ਜਸਟਿਸ ਖਾਲੀ ਜੁਡੀਸ਼ਰੀ ਤੇ ਹੀ ਮਿਲਦਾ ਹੈ। ਤੁਸੀਂ ਆਪੇ ਦੇਖ ਲਿਆ ਸਰਕਾਰਾਂ ਤੇ ਪੁਲਿਸ ਦਾ ਕੀ ਹਾਲ ਹੈ, ਜੋ ਉਹਨਾਂ ਨੇ ਸਾਡੇ ਨਾਲ ਕੀਤਾ। ਤੇ ਅਸੀਂ Court ਦਾ ਰੁਖ ਇਸੀ ਕਰਕੇ ਲਿਆ ਸੀਗਾ ਕਿਉਂਕਿ ਸਾਨੂੰ ਖਾਲੀ ਇੱਕ ਜੁਡੀਸ਼ਰੀ ਤੇ ਹੀ ਵਿਸ਼ਵਾਸ ਸੀਗਾ। ਉਹ ਵਿਸ਼ਵਾਸ, whether it was High Court, ਉੱਥੇ ਵੀ ਭਰੋਸਾ ਸਾਨੂੰ ਮਿਲਿਆ ਕਿ ਹਾਂ, they have done justice with us. ਅੱਜ ਉਹਨਾਂ ਦੀ ਜਿਹੜੀ ਬੇਲ ਦੀ ਸੀ, ਉਹ ਸਟੇ ਨਹੀਂ ਮਿਲੀ ਉਹਨਾਂ ਨੂੰ। ਔਰ ਵਾਟ ਵੀ ਸੇ, ਜੁਡੀਸ਼ਰੀ ਕਹਿੰਦੇ ਨਾ, ਸਤਿਆਮੇਵ ਜਯਤੇ। ਸੋ ਸੱਤਿਆ ਨਾਲ ਹਮੇਸ਼ਾ ਜੁਡੀਸ਼ਰੀ ਖੜੀ ਹੈ ਔਰ ਹਮੇਸ਼ਾ ਉੱਥੇ ਹੀ ਸੱਚਾਈ ਨੂੰ ਹੱਕ ਮਿਲ, ਮਤਲਬ ਜਸਟਿਸ ਮਿਲਦਾ ਹੈ। And I am very happy ਕਿ ਜੱਜ ਸਾਹਿਬ ਨੇ ਸੁਣਿਆ ਐਂਡ ਅੱਗੇ ਇਲੈਵਨਥ ਦੀ ਡੇਟ ਪਾਈ ਹੈ। ਬਾਕੀ ਵਟਐਵਰ ਹੈ, ਜੁਡੀਸ਼ਰੀ ਤੇ ਹੈਗਾ matter, we have to only trust them. ਸਤਿਆਮੇਵ ਜਯਤੇ ਜਦੋਂ ਕਹਿੰਦੇ ਤੇ ਸੱਤਿਆ ਦੀ ਜੀਤ ਹੋਏਗੀ ਹੋਏਗੀ।
ਮੈਮ, ਸਟੇ ਮਿਲਣ ਦਾ ਮੈਂ ਜਿਸ ਤਰ੍ਹਾਂ ਕਿ ਕਾਗਜ਼ ਮੰਗਾਏ ਗਏ ਸੀ, ਉਹ ਕਾਗਜ਼ ਪੇਸ਼ ਨਹੀਂ ਕੀਤੇ ਗਏ?
ਜੀ, ਸਟੇ ਨਹੀਂ ਹੁੰਦਾ ਇੰਟਰਿਮ। ਉਹਨਾਂ ਨੇ ਕਿਹਾ ਜਦ ਤੱਕ ਮੈਂ ਡਾਕੂਮੈਂਟ ਬਹਿਸ ਹੋਈ ਸੀਗੀ ਦੋਨਾਂ ਵਕੀਲਾਂ ਦੀ, ਉਸਦੇ ਬੇਸਿਸ ਤੇ ਉਹਨਾਂ ਨੇ ਸਟੇ ਨਹੀਂ ਦਿੱਤਾ ਬੇਲ ਦਾ। ਹੋਰ ਉਹਨਾਂ ਨੇ ਗਿਆਰਾਂ ਤਰੀਕ ਦੀ ਡੇਟ ਰੱਖੀ ਹੈ ਅੱਗੇ ਕਾਰਵਾਈ ਲਈ। ਸੋ ਬਾਕੀ we will, ਜੋ ਵੀ ਹੋਏਗਾ, ਗਿਆਰਾਂ ਤਰੀਕ ਨੂੰ ਤੁਹਾਨੂੰ ਅਪਡੇਟ ਕਰ ਦਿੱਤਾ।
ਮੈਮ, ਜਿਸ ਤਰ੍ਹਾਂ ਕਿ ਇਹ ਸਿਰਫ ਇੱਕ ਇਹ ਇੱਕ ਵਿਅਕਤੀ ਵੱਲੋਂ ਹੀ ਪਾਏ ਗਏ ਅ, ਜ਼ਮਾਨਤ ਲਈ ਤੇ ਕਰੀ ਗਈ ਹੈ ਜਾਂ ਹੋਰ?
ਜੀ ਹਾਂਜੀ, ਇੱਕੋ ਵਿਅਕਤੀ ਵੱਲੋਂ, roni ਸਿੰਘ ਵੱਲੋਂ ਜ਼ਮਾਨਤ ਪਾਈ ਗਈ ਹੈ। ਐਂਡ ਬਾਕੀ ਅੱਜ ਬਹਿਸ ਹੋਈ ਸੀਗੀ, ਜਿਹੜਾ ਸੀ ਆਏਗਾ ਆਰਡਰ Court ਦੇ, ਉਹ ਮੈਂ ਤੁਹਾਨੂੰ ਉਹ ਤੁਹਾਨੂੰ ਮਿਲ ਹੀ ਜਾਏਗਾ। ਬਟ ਮੈਂ ਇੱਕੋ ਚੀਜ਼ ਕਹਿਣਾ ਚਾਹਾਂਗੀ ਕਿ ਆਪਾਂ ਇਹ ਹਰ ਬੰਦੇ ਨੂੰ ਮੈਂ ਰਿਕੁਐਸਟ ਕਰਾਂਗੀ, ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲਦਾ, ਇੱਕ Court ਹੈਗੀ ਮੈਜਿਸਟ੍ਰੇਟ, ਜਿੱਥੇ ਆਪਣਾ ਕਹਿੰਦੇ ਨਾ ਕੋ ਜੱਜ, ਉੱਥੇ ਹੀ ਜਾ ਕੇ ਸਾਨੂੰ ਇਨਸਾਫ ਮਿਲੇਗਾ। ਤਾਂ ਹਰ ਬੰਦੇ ਨੂੰ ਵਿਸ਼ਵਾਸ ਰੱਖਣ ਦੀ ਲੋੜ ਹੈ। This is only when it is written. ਮੈਂ ਬਾਰ-ਬਾਰ ਇਹ ਗੱਲ ਕਹਿੰਦੀ ਹਾਂ, ਸਤਿਆਮੇਵ ਜਯਤੇ, ਉਹਨਾਂ ਦੇ ਸੀਟ ਪਿੱਛੇ ਲਿਖਿਆ ਤੇ ਸੱਤਿਆ ਨੂੰ ਹਮੇਸ਼ਾ ਜਸਟਿਸ Court ਤੇ ਹੀ ਮਿਲਦਾ।
ਮੈਮ, ਚੰਡੀਗੜ੍ਹ ਪੁਲਿਸ ਵੱਲੋਂ ਇਨਕੁਆਇਰੀ ਮਾਰੀ ਗਈ ਸੀ, ਉਹ ਉਹ ਵੀ ਤੁਸੀਂ ਸੈਟੀਸਫਾਈਡ ਹੋ ਉਸ ਤੋਂ?
ਹਾਂਜੀ ਹਾਂਜੀ ਬਿਲਕੁਲ ਜੀ, we that is what we wanted and we are hundred percent sure ਕਿ ਟ੍ਰਾਇਲ ਜਿਹੜਾ ਹੋਏਗਾ, inquiry will be, they will do justice with everybody.
ਸੋ ਜਿੱਦਾਂ ਕਿ ਅਦਾਲਤ ਦੇ ਇਸ ਫੈਸਲੇ ਨੂੰ ਲੈ ਕੇ ਉਹਨਾਂ ਸੰਤੁਸ਼ਟੀ ਜਤਾਈ ਹੈ ਤੇ ਹੁਣ ਗਿਆਰਾਂ ਅਪ੍ਰੈਲ ਵਾਲੇ ਦਿਨ ਮੁੜ ਸੁਣਵਾਈ ਹੋਵੇਗੀ। ਤੇ ਦੂਜੇ ਪਾਸੇ ਬਾਠ ਪਰਿਵਾਰ ਜਿਹੜੇ ਵਕੀਲ ਨੇ, ਉਹਨਾਂ ਦਾ ਬਿਆਨ ਸਾਹਮਣੇ ਆਇਆ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਅੱਜ ਅ, ਸਾਡੇ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਮੈਡਮ ਸੁਰਿੰਦਰਪਾਲ ਕੌਰ ਜੀ ਦੀ Court ਦੇ ਵਿੱਚ Roni Singh inspector the bail application for grant of anticipatory bail ਉਹ ਲੱਗੀ ਹੋਈ ਸੀ, ਜਿਹਦੇ 'ਚ ਜੱਜ ਸਾਹਿਬ ਨੇ ਅੱਜ ਵਾਸਤੇ ਰਿਕਾਰਡ ਮੰਗਵਾਇਆ ਸੀ ਚੰਡੀਗੜ੍ਹ ਪੁਲਿਸ ਤੋਂ, ਯੂਟੀ ਪੁਲਿਸ ਤੋਂ, ਕਿਉਂਕਿ ਇਨਵੈਸਟੀਗੇਸ਼ਨ ਆਨਰੇਬਲ ਹਾਈ ਕੋਰਟ ਦੇ ਆਰਡਰਸ ਦੇ ਮੁਤਾਬਕ, ਡਾਇਰੈਕਸ਼ਨ ਦੇ ਮੁਤਾਬਕ ਉੱਥੇ ਟ੍ਰਾਂਸਫਰ ਹੋ ਗਈ ਹੈ, ਪਰ ਰਿਕਾਰਡ ਅੱਜ ਨਹੀਂ ਆ ਸਕਿਆ। ਲੇਕਿਨ ਉਹਨਾਂ ਦੀ ਐਪਲੀਕੇਸ਼ਨ ਤੇ ਡਿਫੈਂਸ ਕਾਉਂਸਲ ਨੇ, roni ਸਿੰਘ ਦੇ ਵਕੀਲ ਸਾਹਿਬ ਨੇ ਅੱਜ ਬਹਿਸ ਸ਼ੁਰੂ ਕੀਤੀ। ਇਹ ਰਿਕੁਐਸਟ ਕੀਤੀ ਆਨਰੇਬਲ ਕੋਰਟ ਨੂੰ ਕਿ ਸਾਨੂੰ ਜਦੋਂ ਤੱਕ ਇਸ ਪਟੀਸ਼ਨ ਦੀ ਰੈਗੂਲਰ ਸੁਣਵਾਈ ਜਾਂ ਪੱਕੀ ਸੁਣਵਾਈ ਵੇਲੇ ਰਿਕਾਰਡ ਆਏਗਾ, ਉਦੋਂ ਤੱਕ ਸਾਨੂੰ ਰਾਹਤ ਦਿੱਤੀ ਜਾਵੇ ਤਾਂ ਕਿ ਸਾਨੂੰ ਕੋਈ ਅਰੈਸਟ ਨਾ ਕਰ ਸਕੇ, ਜਿਸ ਨੂੰ ਅਸੀਂ ਕੰਪਲੇਨੈਂਟ ਸਾਈਡ ਤੋਂ ਅਪੋਜ਼ ਕੀਤਾ ਔਰ ਕੁਝ ਫੈਕਟਸ ਜੱਜ ਸਾਹਿਬ ਦੇ ਸਾਹਮਣੇ ਲਿਆਂਦੇ। ਕਿਉਂਕਿ ਮੈਟਰ ਹੁਣ ਸਬ ਜੁਡਿਸ ਹੈ, ਇਸ ਕਰਕੇ ਮੈਂ ਬਾਕੀ ਡਿਟੇਲ ਨਹੀਂ ਦੱਸ ਸਕਦਾ, ਲੇਕਿਨ ਉਹਨਾਂ ਦੀ ਜੋ ਰਿਕੁਐਸਟ ਸੀ ਇੰਟਰਮ ਬੇਲ ਦੀ, ਉਹ ਜੱਜ ਸਾਹਿਬ ਨੇ ਰਿਜੈਕਟ ਕਰ ਦਿੱਤੀ।
ਸਰ, ਗਿਆਰਾਂ ਨੂੰ ਹੁਣ ਅਗਲੀ ਡੇਟ ਮਿਲੀ ਹੈ?
ਗਿਆਰਾਂ ਤਰੀਕ ਨੂੰ ਰਿਕਾਰਡ ਮੰਗਵਾਇਆ ਔਰ ਉਸ ਦਿਨ ਫਾਈਨਲ ਆਰਗੂਮੈਂਟਸ ਹੋਣਗੇ ਇਹਨਾਂ ਦੀ ਬੇਲ ਐਪਲੀਕੇਸ਼ਨ ਤੇ roni ਸਿੰਘ ਜੀ ਦੀ।
ਸਰ, ਕਿਹੜਾ ਕਿਹੜਾ ਰਿਕਾਰਡ ਹੈ ਜਿਹੜਾ ਅੱਜ ਪਹੁੰਚਿਆ ਨਹੀਂ ਤੇ ਉਹਦੀ ਲੋੜ ਹੈ ਅਦਾਲਤ ਨੂੰ?
ਜੋ ਕੰਪਲੀਟ ਫਾਈਲ ਇਨਵੈਸਟੀਗੇਸ਼ਨ ਦੀ ਹੈ, ਉਹ ਅੱਜ ਆਨਰੇਬਲ ਕੋਰਟ ਦੇ ਸਾਹਮਣੇ ਪੇਸ਼ ਨਹੀਂ ਹੋ ਸਕੀ। ਨੈਕਸਟ ਡੇਟ ਤੇ ਪੇਸ਼ ਕਰਨਗੇ, ਸੋ ਉਸ ਦਿਨ ਆਰਗੂਮੈਂਟਸ ਹੋ ਜਾਣਗੇ।
ਨੈਕਸਟ ਡੇਟ ਸਰ ਦੱਸ ਦਿਓ। ਗਿਆਰਾਂ
ਗਿਆਰਾਂ ਤਰੀਕ, ਗਿਆਰਾਂ ਅਪ੍ਰੈਲ, ਸਵੇਰੇ ਦਸ ਵਜੇ।
ਸੋ ਤੁਹਾਨੂੰ ਦੱਸ ਦਈਏ ਕਿ ਪਟਿਆਲਾ ਦੇ ਵਿੱਚ ਇਹ ਮਾਮਲਾ ਬਹੁਤ ਹੀ ਜ਼ਿਆਦਾ ਭਖਦਾ ਹੋਇਆ ਦਿਖਾਈ ਦੇ ਰਿਹਾ ਸੀ, ਕਿਉਂਕਿ ਬਾਠ ਪਰਿਵਾਰ ਲਗਾਤਾਰ ਇਨਸਾਫ ਦੀ ਮੰਗ ਕਰ ਰਿਹਾ ਸੀਗਾ ਤੇ ਹੁਣ ਵੇਖਣਾ ਹੋਵੇਗਾ ਗਿਆਰਾਂ ਅਪ੍ਰੈਲ ਵਾਲੇ ਦਿਨ inspector roni ਨੂੰ ਰਾਹਤ ਮਿਲਦੀ ਹੈ ਜਾਂ ਨਹੀਂ ਮਿਲਦੀ, ਜਾਂ ਮੁੜ ਤੋਂ ਹਾਈ ਕੋਰਟ ਦਾ ਰੁਖ ਕਰਦੇ ਨੇ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।